F I R number ਇੱਕ ਸੌ ਦਸ ਅ, ਮਕਬੂਲਪੁਰਾ ਥਾਣਾ, ਇਸੀ ਸਾਲ ਦੀ ਅ, ਸੰਨ ਦੋ ਹਜ਼ਾਰ ਚੌਵੀ ਦੀ ਆਰਮਜ਼ ਐਕਟ ਤਹਿਤ ਦਰਜ ਹੋਈ ਹੈ। ਉਸ ਤੋਂ ਬਾਅਦ ਵਾਧਾ ਜੁਰਮ ਹੋਇਆ ਹੈ ਇੱਕ ਸੌ ਗਿਆਰਾਂ ਬਟਾ ਤਿੰਨ ਬੀ ਐਨ ਐਸ। ਉਹਦੇ ਚ ਅਸੀਂ ਪੰਜ ਦੋਸ਼ੀ ਗ੍ਰਿਫਤਾਰ ਕੀਤੇ ਹੈ। ਉਹਨਾਂ ਉਹ ਪੰਜ ਦੋਸ਼ੀਆਂ ਦਾ ਨਾਮ ਹੈ ਅਨਵਰ ਸਿੰਘ, ਗੁਰਪ੍ਰੀਤ ਸਿੰਘ, ਆਕਾਸ਼ਦੀਪ, ਸੂਰਜ ਸਿੰਘ ਤੇ ਸੰਦੀਪ ਸਿੰਘ। ਸਾਨੂੰ ਇਨਫੋਰਮੇਸ਼ਨ ਸੀਗੀ ਕਿ ਇਹ ਜਿਹੜੇ ਦੋਸ਼ੀ ਹੈਗੇ ਆ, ਕੋਈ ਨਾ ਕੋਈ ਵਾਰਦਾਤ ਕਰਕੇ ਤੇ ਮਕਬੂਲਪੁਰਾ ਏਰੀਆ ਦੇ ਥਾਣੇ 'ਚ ਇਹਨਾਂ ਨੇ ਠਾਰ ਬਣਾਈ ਹੈ। ਤੇ ਉਸ ਤੋਂ ਬਾਅਦ ਸਾਨੂੰ ਇਨਫੋਰਮੇਸ਼ਨ ਮਿਲਣ ਤੋਂ ਬਾਅਦ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ, ਉਹਨਾਂ ਦੀ ਡਾਇਰੈਕਸ਼ਨਸ ਦੇ ਤਹਿਤ ਐਸਐਚਓ ਮਕਬੂਲਪੁਰਾ ਨੇ ਆਪਣੀ ਟੀਮਸ ਬਣਾ ਕੇ ਤੇ ਏਰੀਆ 'ਚ ਸਰਚ ਕੀਤੀ ਤੇ ਸਾਨੂੰ ਸਭ ਤੋਂ ਪਹਿਲਾਂ ਦੋ ਦੋਸ਼ੀ ਮਿਲੇ, ਅਨਵਰ ਤੇ ਗੁਰਪ੍ਰੀਤ। ਇਹ ਸਾਰਿਆਂ ਦੀ ਉਮਰ ਵੀਹ ਤੋਂ ਪੱਚੀ ਸਾਲ ਦੇ ਵਿੱਚ ਹੈਗੀ ਹੈ ਤੇ ਇਹਨਾਂ ਤੋਂ ਸਾਨੂੰ ਵੈਪਨ ਵੀ ਮਿਲੇ ਹੈ। ਤੇ ਅਬ- ਤੇ ਉਸ ਤੋਂ ਬਾਅਦ ਗ੍ਰਿਫਤਾਰ ਕਰਨ ਤੋਂ ਬਾਅਦ ਇਹਨਾਂ ਅ, ਸਾਨੂੰ ਦੋ ਦੋਸ਼ੀਆਂ ਬਾਰੇ ਹੋਰ ਪਤਾ ਚੱਲਿਆ, ਆਕਾਸ਼ਦੀਪ ਤੇ ਸੂਰਜ। ਅਸੀਂ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਹੈ। ਤੇ ਉਸ ਤੋਂ ਬਾਅਦ ਇੱਕ ਦੋਸ਼ੀ ਜੇਲ੍ਹ ਵਿੱਚ ਬੰਦ ਸੀਗਾ, ਜਿਹੜਾ ਇਹਨਾਂ ਨਾਲ ਪਹਿਲਾਂ ਕਨਸਪੀਰੇਟਰ ਸੀਗਾ, ਆਕਾਸ਼ਦੀਪ ਸਿੰਘ ਉਰਫ ਲਾਡੀ, ਉਹਨੂੰ ਵੀ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲਿਆ ਰਹੇ ਹਾਂ। ਤੇ ਸਾਰਿਆਂ ਤੇ ਕਿਸੇ ਦੇ ਸਨੈਚਿੰਗ ਦੇ ਪਰਚੇ, ਕਿਸੇ ਦੇ ਐਨਡੀਪੀਐਸ ਦੇ ਪਰਚੇ ਹੈਗੇ ਆ, ਕਿਸੇ ਦੇ ਡਕੈਤੀ ਦੇ ਪਰਚੇ ਹੈ। ਤੇ ਅਸੀਂ ਇਹ ਸਾਰਿਆਂ ਨੂੰ ਅ, ਚਾਰ ਜਣਿਆਂ ਨੂੰ ਗ੍ਰਿਫਤਾਰ ਅ, ਇੱਥੋਂ ਕੀਤਾ ਮਕਬੂਲਪੁਰੇ ਤੋਂ ਤੇ ਇੱਕ ਨੂੰ ਅਸੀਂ ਲਿਆਏ ਆ ਆਪਣਾ ਜੇਲ੍ਹ ਤੋਂ ਪ੍ਰੋਡਕਸ਼ਨ ਵਾਰੰਟ ਵਿੱਚ। ਤੇ ਹੁਣ ਅਸੀਂ ਅ, ਮਾਨਯੋਗ ਅਦਾਲਤ ਤੋਂ ਪ੍ਰੋਡਕਸ਼ਨ ਆਪਣਾ ਰਿਮਾਂਡ ਲੈ ਕੇ ਤੇ ਅਸੀਂ ਇਹਨਾਂ ਦੀ ਪੁੱਛਗਿੱਛ ਕਰਾਂਗੇ। ਦੋ ਵੈਪਨ ਬਰਾਮਦ ਹੋਏ ਆ ਤੇ ਪੰਜਾਹ ਗ੍ਰਾਮ ਹੀਰੋਇਨ ਬਰਾਮਦ ਹੋਈ ਹੈ।
ਸਰ, ਇਹ ਆਕਾਸ਼ਦੀਪ ਲਾਡੀ ਹੈ, ਇਹ ਜੇਲ੍ਹ ਤੋਂ ਨੈਟਵਰਕ ਚਲਾ ਰਿਹਾ ਸੀ ਆਪਣਾ?
ਜੇਲ੍ਹ ਤੋਂ ਨੈਟਵਰਕ ਚਲਾ ਰਿਹਾ ਸੀ ਪਹਿਲਾਂ ਇਹਨਾਂ ਨਾਲ, ਪਹਿਲਾਂ ਇਹਨਾਂ ਦਾ ਹੀ ਪਾਰਟਨਰ ਸੀਗਾ ਜੀ।
ਤੇ ਜਿਹੜੇ ਦੂਸਰੇ ਪਰਸਨ ਆ, ਉਹਦਾ ਬੈਕਗ੍ਰਾਉਂਡ ਕੀ ਹੈ? ਕੋਈ ਪਹਿਲਾਂ ਪਰਚੇ ਵਗੈਰਾ ਹੈਗੇ?
ਪਹਿਲਾਂ ਸਾਰਿਆਂ ਤੇ ਪਰਚੇ ਹੈਗੇ ਜੀ, ਪੰਜਾਂ ਤੇ ਪਰਚੇ ਹੈਗੇ ਤੇ ਅਹ, ਕਿਸ ਤੇ ਪੰਜ ਪਰਚੇ, ਕਿਸ ਤੇ ਦੋ ਪਰਚੇ, ਕਿਸ ਤੇ ਪੰਜ ਸੱਤ ਪਰਚੇ।
ਮਤਲਬ ਕਹਿ ਸਕਦੇ ਕਿ ਆਲਰੇਡੀ ਜਰਾਇਮ ਪੇਸ਼ਾ ਵਿਅਕਤੀ ਨੇ?
ਸੌਰੀ?
ਜਰਾਇਮ ਪੇਸ਼ਾ ਵਿਅਕਤੀ ਨੇ ਆਲਰੇਡੀ।
ਹਾਂਜੀ ਹਾਂਜੀ ਬਿਲਕੁਲ ਜੀ। ਸਾਨੂੰ ਜਿਵੇਂ ਇਨਫੋਰਮੇਸ਼ਨ ਮਿਲੀ ਕਿ ਇਹ ਇਹਨਾਂ ਨੇ ਅਹ, ਮਕਬੂਲਪੁਰ ਥਾਣੇ ਦੇ ਏਰੀਆ ਠਾਰ ਬਣਾਈ ਹੈ, ਅਹ, ਉਵੇਂ ਹੀ ਅਸੀਂ ਟੀਮਸ ਬਣਾ ਕੇ ਤੇ ਅਸੀਂ ਇਹਨਾਂ ਨੂੰ ਅਰੈਸਟ ਕੀਤਾ।
ਠਾਰ ਦੇ ਦੌਰਾਨ ਵੀ ਉਹਨਾਂ ਨੇ ਕੋਈ ਕ੍ਰਾਈਮ ਕੀਤਾ ਉਸ ਤੋਂ ਬਾਅਦ?
ਕਿਵੇਂ ਜੀ?
ਜਿਸ ਤਰ੍ਹਾਂ ਤੁਸੀਂ ਦੱਸਿਆ ਕਿ
ਨਹੀਂ, ਠਾਰ ਬਣਾਉਣ ਤੋਂ ਬਾਅਦ ਕੋਈ ਕ੍ਰਾਈਮ ਨਹੀਂ ਕੀਤਾ।
ਇਹ ਜਿਹੜੇ ਸਰ ਇਹ ਪਰਚੇ ਹੈ, ਇਹ ਪੰਜਾਬ 'ਚ ਹੀ ਕਿ ਜਾਂ ਬਾਹਰ ਵੀ ਹੈ ਕਿਤੇ?
ਨਹੀਂ, ਆਪਣੇ ਲੋਕਲ ਪੰਜਾਬ ਵਿੱਚ ਹੀ ਲੋਕਲ।
ਅੱਛਾ, ਲੋਕਲ 'ਚ ਹੀ ਹੈ।
ਸਰ, ਜਿਹੜੀ ਇਹਦੇ ਕੋਲ ਹੈਰੋਇਨ ਫੜੀ ਗਈ ਹੈ, ਇਹ ਹੈਰੋਇਨ ਦਾ ਵੀ ਨਾਲ ਕਰਦੇ ਸੀ?
ਬਿਲਕੁਲ ਜੀ।
ਕਿੰਨੀ ਦੇਰ ਤੋਂ ਕਰ ਰਹੇ ਸੀ ਸਰ?
ਇਹ ਹੁਣ ਅਸੀਂ ਪੁੱਛਗਿੱਛ ਕਰਕੇ ਕਰਾਂਗੇ।
ਜਿਹੜੇ ਸਰ ਵੈਪਨਸ ਆ, ਉਹਨਾਂ ਦੀ ਕੋਈ ਪੁੱਛ
ਆਲਮ ਜੀ, ਜਿਸ ਤਰ੍ਹਾਂ ਪੰਜਾਬ 'ਚ ਸਰਪੰਚੀ ਇਲੈਕਸ਼ਨਸ ਨੇ, ਬ- ਬ- ਭਾਰੀ ਮਾਤਰਾ 'ਚ ਗਨਸ ਮਿਲ ਰਹੀਆਂ ਨੇ, ਕੀ ਲੱਗਦਾ ਕੋਈ ਟਾਰਗੇਟ, ਸੌਫਟ ਟਾਰਗੇਟ ਰੱਖੇ ਗਏ ਨੇ ਜਾਂ ਕੁਝ ਇਸ ਤਰ੍ਹਾਂ ਦੀ ਕੋਈ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਕੋਈ ਨਾ ਕੋਈ ਟਾਰਗੇਟ ਕਰਨ ਵਾਸਤੇ ਸੀਗਾ, ਕੀ ਲੱਗਦਾ ਕਿ ਇਸ ਤਰ੍ਹਾਂ?
ਦੇਖੋ, ਬੇਸਿਕਲੀ ਜੋ ਇਹਨਾਂ ਦਾ ਜੋ ਪਾਸਟ ਹੈਗਾ ਹੈ, ਉਹ ਰੋਬਰੀ ਦਾ ਹੈ, ਡਕੈਤੀ ਦਾ, ਸਨੈਚਿੰਗ ਦਾ ਹੈ, ਤੇ ਉਸ ਹਿਸਾਬ ਨਾਲ ਸਪੈਸੀਫਿਕ ਇਹਨਾਂ ਦਾ ਕੋਈ ਟਾਰਗੇਟ ਨਹੀਂ ਸੀਗਾ। ਜਿੱਥੇ ਇਹਨਾਂ ਨੂੰ ਡਰੱਗਸ ਚਾਹੀਦੇ ਹੁੰਦੇ ਸੀ ਜਾਂ ਕਿਤੇ ਚਾਹੀਦੇ ਹੁੰਦੇ ਸੀ, ਉੱਥੇ ਅਟੈਕ ਕਰਕੇ ਲੈਂਦੇ ਸੀਗੇ।
ਸਰ, ਪਿਛਲੇ ਦਿਨ ਦੇ ਇੱਕ ਮਿੰਟ
ਇਹਨਾਂ ਦੇ ਸਰ ਬੈਕਵਰਡ ਲਿੰਕ ਕੋਈ ਮਿਲੇ ਆ ਜਿਹੜੇ ਜਿੱਥੋਂ ਡਰੱਗਸ ਵਗੈਰਾ ਲਈ?
ਟੂ ਅਰਲੀ ਟੂ ਸੇ, ਹਾਲੇ ਤਾਂ ਅਸੀਂ ਅਰੈਸਟ ਕੀਤੇ ਆ ਜੀ, ਹੁਣ ਤਾਂ ਅਸੀਂ ਰਿਮਾਂਡ ਤੇ ਲੈ ਕੇ ਅਸੀਂ ਕਰਾਂਗੇ।
ਸਰ, ਡਿਊਰਿੰਗ ਇਨਵੈਸਟੀਗੇਸ਼ਨ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ?
ਬਿਲਕੁਲ ਜੀ, ਬਿਲਕੁਲ। ਜੋ ਇਹਨਾਂ ਦੇ ਇਹਨਾਂ ਪਰਚਿਆਂ ਤੋਂ ਇਲਾਵਾ ਜੋ ਵੀ ਇਹਨਾਂ ਦਾ ਹੈਗਾ ਹੈ, ਅ, ਆਪਣਾ ਜੋ ਵੀ ਇਹਨਾਂ ਨੇ ਵਾਰਦਾਤਾਂ ਕੀਤੀਆਂ, ਡਿਊਰਿੰਗ ਪੁਲਿਸ ਰਿਮਾਂਡ ਅਸੀਂ ਅ,
ਸਰ ਸਰ, ਪਿਛਲੇ ਦਿਨ ਨਾ ਦਿਹਾਤੀ ਪੁਲਿਸ ਦੇ ਵੱਲੋਂ ਕੁਝ ਇੱਕ ਗਰੋਹ ਫੜਿਆ ਗਿਆ ਸੀ, ਜਿਨ੍ਹਾਂ ਨੇ ਇਲੈਕਸ਼ਨ ਦੇ ਦੌਰਾਨ ਜਿਹੜੇ ਕੈਂਡੀਡੇਟ ਖੜੇ ਹੋਣੇ ਸੀ, ਉਹਨਾਂ ਨੂੰ ਨੁਕਸਾਨ ਦੇਣਾ ਸੀ। ਕੋਈ ਇਹਨਾਂ ਦਾ ਹੈ ਉਹਨਾਂ ਦੇ ਨਾਲ ਅਟੈਚਮੈਂਟ ਕੁਝ ਲੱਗਾ ਹੋਵੇ?
ਅਸੀਂ ਹੁਣ ਪੁਲਿਸ ਰਿਮਾਂਡ ਦੇ ਅ, ਲੈ ਕੇ ਤੇ ਅਸੀਂ ਅੱਗੇ ਅ, ਇਹਨਾਂ ਦਾ ਕਰਾਂਗੇ।
ਸਰ, ਤਿਉਹਾਰਾਂ ਦਾ ਸੀਜ਼ਨ ਆ ਰਿਹਾ ਵਾ ਤੇ ਕਿੱਦਾਂ ਦੇ ਸੁਰੱਖਿਆ ਪ੍ਰਬੰਧ ਨੇ ਆਪਣਾ ਸ਼ਹਿਰ ਦੇ ਵਿੱਚ?
ਅਸੀਂ ਜਿਹੜੇ ਤਾਂ ਅ, ਸਾਡੇ ਪੱਚੀ ਮੋਟਰਸਾਈਕਲ ਫਿਲਹਾਲ ਚੱਲ ਰਹੇ ਆ, ਸਾਡੀ ਛੱਬੀ ਪੀਸੀਆਰ ਵੈਨ ਚੱਲ ਰਹੀਆਂ, ਉਸ ਤੋਂ ਇਲਾਵਾ ਪੰਦਰਾਂ ਐਡੀਸ਼ਨਲ ਪੀਸੀਆਰ ਵੈਨ ਅਸੀਂ ਮੋਬਿਲਾਈਜ਼ ਕੀਤੀਆਂ ਤੇ ਇਕਤਾਲੀ ਹੋ ਗਈਆਂ ਜੀ।
ਹੂੰ।
ਉਸ ਤੋਂ ਇਲਾਵਾ ਉਹ ਰਾਊਂਡ ਦਾ ਕਲੌਕ ਚੱਲ ਰਹੀਆਂ ਚੌਵੀ ਘੰਟੇ। ਫਿਰ ਐਸਐਚਓ ਸਾਹਿਬਾਨ ਤੇ ਅਹ, ਆਪਣਾ ਅਮ, ਚੌਂਕੀ ਇੰਚਾਰਜ ਉਹ ਨਾਕਾਬੰਦੀ ਹਰ ਰੋਜ਼ ਕਰ ਰਹੇ ਸਵੇਰੇ ਸ਼ਾਮ, ਤੇ ਪ੍ਰੋਪਰ ਸਰਚ ਆਪਰੇਸ਼ਨ ਚੱਲ ਰਿਹਾ। ਅਸੀਂ ਇਨਫੋਰਮੇਸ਼ਨ ਬੇਸਡ ਸਰਚ ਆਪਰੇਸ਼ਨ ਵੀ ਕਰ ਰਹੇ ਹਾਂ, ਜਿਹੜੇ ਕਾਲੋਨੀਜ਼ ਦੇ ਵਿੱਚ ਸਾਨੂੰ ਲੱਗਦਾ ਡਰੱਗਸ ਹੈਗੇ ਆ, ਵੈਪਨਸ ਹੈਗੇ ਆ, ਤੇ ਪ੍ਰੋਪਰ ਸਾਡਾ ਆਰਗੇਨਾਈਜ਼ ਪਲਾਨ ਹੁੰਦਾ ਹੈ। ਸ- ਮਾਨਯੋਗ ਕਮਿਸ਼ਨਰ ਸਾਹਿਬ ਭੁੱਲਰ ਸਾਹਿਬ ਅ, ਸਾਡਾ ਪਲਾਨ ਕਰਕੇ ਤੇ ਅਸੀਂ ਉਸ ਹਿਸਾਬ ਨਾਲ ਆਪਰੇਸ਼ਨਸ ਵੀ ਚਲਾਉਂਦੇ ਹਾਂ ਜੀ।
ਠੀਕ ਹੈ ਸਰ।